ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਦੇ ਧਰਨੇ ਦੇ ਉੱਪਰ ਬੈਠੀਆਂ ਹਨ ਅਤੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ। ਅੱਜ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਿਸਾਨਾਂ ਨੇ ਹੁਕਮਾਂ ਦਾ ਸਵਾਗਤ ਕੀਤਾ ਹੈ ਅਤੇ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਵੱਲੋਂ ਵੱਡੇ ਵੱਡੇ ਬੈਰੀਅਰ ਲਗਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਨਹੀਂ ਸੜਕਾਂ ਰੋਕੀਆਂ, ਇਹ ਰਸਤੇ ਹਰਿਆਣਾ ਸਰਕਾਰ ਵੱਲੋਂ ਰੋਕੇ ਗਏ ਹਨ। ਜਦੋਂ ਹਰਿਆਣਾ ਸਰਕਾਰ ਰਸਤੇ ਖੋਲ੍ਹ ਦੇਵੇਗੀ ਤਾਂ ਅਸੀਂ ਦਿੱਲੀ ਜਾਵਾਂਗੇ ਅਤੇ ਆਪਣੀ ਹੱਕੀ ਮੰਗਾਂ ਦੇ ਲਈ ਦਿੱਲੀ ਜਾਣ ਵਾਸਤੇ ਹੀ ਅਸੀਂ ਇੱਥੇ ਅਸੀਂ ਛੇ ਮਹੀਨੇ ਤੋਂ ਧਰਨੇ ਤੇ ਬੈਠੇ ਹਾਂ। ਛੇਵਾਂ ਮਹੀਨਾ ਅੱਜ ਧਰਨੇ ਨੂੰ ਲੱਗ ਗਿਆ ਹੈ। ਤੇਰਾਂ ਫਰਵਰੀ ਤੋਂ ਕੜਕਦੀ ਗਰਮੀ ਦੇ ਵਿੱਚ ਕਿਸਾਨ ਜਥੇਬੰਦੀਆਂ ਧਰਨੇ ਦੇ ਉੱਪਰ ਬੈਠੀਆਂ ਹਨ।
ਉਹ ਸਭ ਤੋਂ ਪਹਿਲਾਂ ਤਾਂ ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਇਹ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਰਡਰ ਕਰੇ ਨੇ ਵੀ ਇਹ ਰਸਤਾ ਖੋਲ੍ਹਿਆ ਜਾਵੇ, ਜੋ ਅਸੀਂ ਸ਼ੁਰੂ ਤੋਂ ਕਹਿੰਦੇ ਆਏ ਆ ਵੀ ਜਿਹੜਾ ਰਸਤਾ ਬੰਦ ਕਰਿਆ ਹੋਇਆ ਹੈਗਾ ਹਰਿਆਣੇ ਦੀ ਬੀਜੇਪੀ ਸਰਕਾਰ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੇ ਕਰਿਆ ਹੋਇਆ, ਉਹ ਅੱਜ ਕਲੀਅਰ ਹੋ ਗਿਆ। ਨਹੀਂ ਅੱਜ ਤੱਕ ਸਾਨੂੰ ਇਹ ਬਦਨਾਮ ਕਰੀ ਗਏ ਨੇ ਬੈਠਿਆਂ ਨੂੰ ਵੀ ਕਿਸਾਨਾਂ ਨੇ ਸੜਕਾਂ ਰੋਕਤੀਆਂ, ਕਿਸਾਨਾਂ ਨੇ ਰਸਤਾ ਰੋਕਤਾ, ਜਿਹਦੇ ਬਾਰੇ ਸਾਨੂੰ ਬਹੁਤ ਵਾਰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਪਿਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਪਿਆ ਵੀ ਇਹ ਰਸਤਾ ਅਸੀਂ ਨਹੀਂ ਰੋਕਿਆ ਹੈਗਾ, ਹਰਿਆਣੇ ਦੀ ਸਰਕਾਰ ਨੇ ਰੋਕਿਆ, ਜੋ ਅੱਜ ਕੋਰਟ ਵੱਲੋਂ ਕਲੀਅਰ ਹੋ ਗਿਆ।
जी, ते अब अब क्या रणनीति रहने वाली है?
ਰਣਨੀਤੀ ਇਹ ਹੈ ਵੀ ਅਸੀਂ ਹੁਣ ਦੋਨੇ ਫੋਰਮਾਂ ਆਰਡਰ ਦੀਆਂ ਕਾਪੀਆਂ ਲਵਾਂਗੇ, ਆਰਡਰ ਦੀਆਂ ਕਾਪੀਆਂ ਲੈ ਕੇ ਉਹ 'ਤੇ ਫੈਸਲਾ ਲਵਾਂਗੇ ਬਹਿ ਕੇ ਪੜ੍ਹ ਕੇ ਵੀ ਕੀ ਲੈਣਾ। ਉਹ ਤੋਂ ਬਾਅਦ ਇੱਕ ਗੱਲ ਇਹ ਹੈ ਵੀ ਦਿੱਲੀ ਜਿਹੜਾ ਜਾਣਾ ਅਸੀਂ, ਦਿੱਲੀ ਦੀ ਸਾਡੀ ਕਾਲ ਹੈਗੀ ਹੈ, ਦਿੱਲੀ ਦੀ ਪਹਿਲਾਂ ਤੇਰਾਂ ਤਰੀਕ ਤੋਂ ਵੀ ਸੀਗੀ, ਇੱਕੀ ਨੂੰ ਵੀ, ਪਰ ਅਸੀਂ ਉਦੋਂ ਰੋਕਿਆ ਕਾਹਤੋਂ ਸੀਗਾ, ਇੱਥੇ ਕਾਹਤੋਂ ਰੁਕੇ ਸੀਗੇ ਵੀ ਜਿਹੜਾ ਮਾਹੌਲ ਹੈ ਸੁਖਾਵਾਂ ਹੋ ਜੇ, ਉਹ ਤੋਂ ਬਾਅਦ ਅਸੀਂ ਦਿੱਲੀ ਜਾਵਾਂਗੇ। ਅੱਜ ਜਿੱਦਾਂ ਕੋਰਟ ਤੋਂ ਆਰਡਰ ਹੋਏ ਨੇ, ਸਾਨੂੰ ਉਮੀਦ ਹੈ ਵੀ ਜਿਹੜੀ ਹਰਿਆਣੇ ਦੀ ਸਰਕਾਰ ਹੈ ਜਿਹਨੇ ਪਹਿਲਾਂ ਰੋਕਿਆ ਵੀ ਹੁਣ ਨਹੀਂ ਰੋਕੂਗੀ, ਦਿੱਲੀ 'ਚ ਸਾਨੂੰ ਸਰਕਾਰ ਕੋਈ ਸੇਫ ਥਾਂ ਦੇ ਕੇ ਉੱਥੇ ਬੈਠਣ ਨੂੰ ਲਊਗੀ, ਜਿੱਦਾਂ ਰਾਮਲੀਲਾ ਗਰਾਊਂਡ ਹੈ ਹੋਰ ਹੈ।
ਦਿੱਲੀ ਕਾਲ ਅਟਲ।
ਹਾਂ, ਦਿੱਲੀ ਕਾਲ ਅਟਲ ਹੈ, ਪਰ ਇਹਦੇ 'ਚ ਮੈਂ ਇਹ ਵੀ ਕਹੂੰਗਾ ਅਦਰਵਾਈਜ਼ ਜੇ ਸਰਕਾਰ ਰੋਕਦੀ ਹੈ ਉਰੇ ਤਾਂ ਉਹ ਆਪ ਜ਼ਿੰਮੇਵਾਰ ਹੋਊਗੀ ਹਰਿਆਣਾ ਦੀ। ਜਿੱਦਾਂ ਪਹਿਲਾਂ ਸੈਂਟਰ ਸਰਕਾਰ ਨੇ ਸਾਡੇ ਨਾਲ ਜ਼ਿਆਦਤੀ ਕਰੀ ਹੈ, ਚਾਰ ਸੌ ਪਾਰ ਦਾ ਨਾਅਰਾ ਸੀਗਾ, ਦੋ ਸੌ ਚਾਲੀ 'ਤੇ ਆ ਗਏ। ਹੁਣ ਜੇ ਅਦਰਵਾਈਜ਼ ਹਰਿਆਣੇ 'ਚ ਇਲੈਕਸ਼ਨ ਹੈ, ਹੋਰ ਸਟੇਟਾਂ 'ਚ ਇਲੈਕਸ਼ਨ ਹੈ, ਪੰਜਾਂ 'ਚ, ਉਹਦੇ 'ਤੇ ਇਹਨਾਂ ਨੂੰ ਆਪ ਲੋਕਾਂ ਨੇ ਦੱਸ ਦੇਣਾ ਵੀ ਤੁਸੀਂ ਕਿਸਾਨ ਤੇ ਮਜ਼ਦੂਰਾਂ ਨਾਲ ਕੀ ਕਰ ਰਹੇ ਹੋ। ਤੇ ਇੱਕ ਗੱਲ ਹੋਰ ਹੈ, ਜੋ ਇਹ ਇੱਥੇ ਬਾਰਡਰ ਬੰਦ ਹੋਣ ਕਰਕੇ ਸਾਡੇ ਪੰਜਾਬ ਦੇ ਵਪਾਰੀ ਵਰਗ ਦਾ, ਸਾਡੇ ਪੰਜਾਬ ਦਾ ਅਰਬਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰ ਵੀ ਹਰਿਆਣਾ ਸਰਕਾਰ ਹੈ ਜਿਨ੍ਹਾਂ ਨੇ ਬਾਰਡਰ ਬੰਦ ਕਰੇ ਨੇ।
ਬਟ ਪ੍ਰਧਾਨ ਸਾਹਿਬ, ਜਿਹੜੇ ਲੋਕਲ ਲੋਕ ਹੈਗੇ ਆ ਜਾਂ ਵਪਾਰੀ ਲੋਕ ਹੈਗੇ ਆ, ਉਹ ਤਾਂ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ।
ਦੇਖੋ, ਉਹੀ ਅਸੀਂ ਗੱਲ ਕਰਦੇ ਹਾਂ। ਦੇਖੋ ਸਾਹਮਣੇ, ਪਿੱਛੇ ਮੈਂ ਹੱਥ ਕਰਕੇ ਦਿਖਾਊਂਗਾ, ਦੇਖੋ ਸਾਹਮਣੇ ਹੁਣ ਵੀ ਫੋਰਸ ਖੜੀ, ਉੱਥੇ ਖੜੇ ਸਾਰੇ, ਆਪਾਂ ਵਾਪਸ ਆਏ ਹਾਂ, ਕਲੀਅਰ ਹੈ। ਆਹ ਸ਼ੈਲਿੰਗ ਕਰੀ ਹੋਈ ਹੈ ਜਿਹੜੀ ਆਹ ਸਾਹਮਣੇ ਹੈ, ਵੀ ਇਹ ਜਿਹੜੀ ਦੀਵਾਰਾਂ ਕੱਢੀਆਂ ਹੋਈਆਂ ਜਾਂ ਇਹ ਗੋਲੀਆਂ ਚਲਾਈਆਂ ਹਰਿਆਣਾ ਸਰਕਾਰ ਵੱਲੋਂ ਚਲੀਆਂ ਨੇ, ਅਸੀਂ ਆਪ ਤਾਂ ਚਲਾਈਆਂ ਨਹੀਂ ਹੈਗੀਆਂ। ਇਹ ਦੇਖੋ ਆਪਣੇ ਸਾਹਮਣੇ ਹੈ, ਆਹ ਦੇਖੋ ਕਲੀਅਰ ਹੈ। ਉਹ ਤੋਂ ਬਾਅਦ ਇਹ ਹੈ ਵੀ ਜਿਹੜਾ ਅੱਗੇ ਜਾਣ ਦੀ ਸਾਡੀ ਕਾਲ ਹੈ ਉਹ ਅਟਲ ਹੈ, ਦਿੱਲੀ ਜਾਣ ਦੀ ਕੋਈ ਪ੍ਰੋਬਲਮ ਨਹੀਂ ਸਾਨੂੰ ਜੀ।
ਤੁਹਾਡਾ?
ਮੈਂ ਚਮਕੌਰ ਸਿੰਘ ਉਸਮਾਨ ਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਸੂਬਾ ਮੀਤ ਪ੍ਰਧਾਨ ਹਾਂ ਜੀ।
ਹੂੰ ਸਰ ਜੀ, ਅੱਜ ਹਾਈ ਕੋਰਟ ਵੱਲੋਂ ਆਰਡਰ ਕੀਤੇ ਗਏ ਆ, ਕੀ ਕਹਿਣਾ ਸਰ?
ਹਾਈ ਕੋਰਟ ਵੱਲੋਂ ਆਰਡਰ ਕੀਤੇ ਆ ਜੀ, ਸਾਡੇ ਅਸੀਂ ਇਸ ਚੀਜ਼ ਨੂੰ ਠੀਕ ਗਿਣਦੇ ਹਾਂ, ਕਿਉਂਕਿ ਅਸੀਂ ਪਹਿਲਾਂ ਹੀ ਜੋ ਅੱਠ ਫਰਵਰੀ ਤੋਂ ਲੈ ਕੇ ਇਹਨਾਂ ਨੇ ਵੱਡੀਆਂ ਵੱਡੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਸੀ, ਕਿੱਲ ਕੱਢ ਦਿੱਤੇ ਸੀ, ਵੱਡੇ ਵੱਡੇ ਬੈਰੀਕੇਡ ਲਾ ਦਿੱਤੇ ਆ, ਕਿਉਂਕਿ ਇਹ ਜਿਹੜਾ ਰਸਤਾ ਹੈ, ਅਸੀਂ ਤਾਂ ਤੇਰਾਂ ਤਰੀਕ ਨੂੰ ਜਿਹੜਾ ਦਿੱਲੀ ਨੂੰ ਕੂਚ ਕਰਨਾ ਸੀ ਤੇਰਾਂ ਫਰਵਰੀ ਨੂੰ, ਇਹਨਾਂ ਨੇ ਪਹਿਲਾਂ ਅੱਠ ਤੋਂ ਲੈ ਕੇ ਹੀ ਜਿਹੜਾ ਇਹ ਰੋਡ ਆ ਇਹ ਬੰਦ ਕਰ ਦਿੱਤਾ ਹੈ। ਉਸ ਚੀਜ਼ ਦੀ ਅਸੀਂ ਪਹਿਲਾਂ ਸ਼ੁਰੂ ਤੋਂ ਨਿੰਦਿਆ ਕਰਦੇ ਆਏ ਹਾਂ, ਕਿਉਂਕਿ ਕਿਸਾਨ ਮਜ਼ਦੂਰ ਆਪਦੇ ਹੱਕਾਂ ਲੈ ਲਈ ਆਪਦੀ ਰਾਜਧਾਨੀ ਤੇ ਦਿੱਲੀ ਜਾ ਰਹੇ ਸੀ। ਇਹਨਾਂ ਨੇ ਵੱਡੀਆਂ ਵੱਡੀਆਂ ਬੈਰੀਕੇਡ ਕਰਕੇ ਅੱਗੋਂ ਅੱਗੋਂ ਅਥਰੂ ਗੈਸ ਦੇ ਗੋਲੇ ਛੱਡ ਕੇ, ਗੋਲੀਆਂ ਵਰਾ ਕੇ ਜਿਹੜਾ ਕਿਸਾਨਾਂ ਨੂੰ ਫੱਟੜ ਕੀਤਾ। ਜਦੋਂ ਆਪਾਂ ਦੇਖਿਆ ਕਿ ਇੱਕੀ ਫਰਵਰੀ ਨੂੰ ਸ਼ੁਭਕਰਨ ਸਿੰਘ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ, ਕਿਉਂਕਿ ਇਹਨਾਂ ਨੇ ਇੰਨਾ ਤਸ਼ੱਦਦ ਕਿਸਾਨਾਂ ਤੇ ਢਾਇਆ। ਕਿਸਾਨਾਂ ਵੱਲੋਂ ਅੱਜ ਵੀ ਰੋਡ ਬੰਦ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ ਪੰਨੂ ਸਾਹਿਬ ਜੀ, ਪਿੱਛੋਂ ਲੈ ਕੇ ਤੋੜ ਰੋਡ ਦੇ ਉੱਤੇ ਗੱਡੀਆਂ ਆ ਰਹੀਆਂ, ਇੱਥੋਂ ਤੱਕ ਸਾਰੇ ਸਾਧ ਆ ਰਹੇ ਨੇ, ਵਹੀਕਲ ਆ ਰਹੇ ਨੇ, ਕਿਉਂਕਿ ਅੱਗੇ ਬੈਰੀਕੇਡ ਲਾਏ ਆ। ਇਹ ਸਰਕਾਰ ਜਿਹੜੀ ਹਰਿਆਣਾ ਸਰਕਾਰ ਨੇ ਸੈਂਟਰ ਸਰਕਾਰ ਦੇ ਮਿਲੀ ਭੁਗਤ ਦੇ ਨਾਲ ਜਿਹੜੇ ਬੈਰੀਕੇਡ ਲੱਗੇ ਨੇ, ਤੇ ਇਹ ਸਰਕਾਰਾਂ ਨੇ ਜਿਹੜੇ ਰਾਹ ਬਲੌਕ ਕੀਤੇ ਆ, ਕਿਸਾਨਾਂ ਮਜ਼ਦੂਰਾਂ ਨੇ ਰਾਹ ਬੰਦ ਨਹੀਂ ਕੀਤੇ ਜੀ।
ਭਾਈ ਸਾਹਿਬ, ਤੋਂ ਇਹ ਜਿਹੜੇ ਐਲੀਗੇਸ਼ਨ ਦਾ ਇਹ ਲੱਗ ਰਿਹਾ ਵੀ ਕਿਸਾਨਾਂ ਨੇ ਰਾਹ ਬੰਦ ਕੀਤੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਕਿਸਾਨਾਂ ਵੱਲੋਂ ਵੇਖੋ ਵੀਰ ਜੀ, ਕਿਤੇ ਵੀ ਰਸਤਾ ਬੰਦ ਨਹੀਂ ਕੀਤਾ ਗਿਆ। ਜਦੋਂ ਆਪਾਂ ਰਾਜਪੁਰੇ ਤੋਂ ਸ਼ੰਭੂ ਨੂੰ ਆਉਣੇ ਆ, ਇੱਥੋਂ ਅੰਬਾਲੇ ਵਾਲੇ ਰੋਡ ਤੇ ਇਹ ਹਾਈਵੇ ਤੇ ਆਉਣੇ ਆ, ਤੇ ਸੈ- ਅਗਲੇ ਬੈਰੀਕੇਡਾਂ ਤੱਕ ਆਪਣੀਆਂ ਗੱਡੀਆਂ ਪਹੁੰਚ ਰਹੀਆਂ ਨੇ। ਅਸੀਂ ਇੱਕ ਸਿਰਫ ਛੋਟੀ ਜਿਹੀ ਤਾਰ ਲਾ ਕੇ ਰੋਕਿਆ ਏ, ਕਿਉਂਕਿ ਕੋਈ ਅਚਾਨਕ ਸਿੱਧਾ ਆ ਕੇ ਬੈਰੀਕੇਡ ਦੇ ਵਿੱਚ ਨਾ ਵੱਜੇ, ਕਿਉਂਕਿ ਅੱਗੋਂ ਸਿੱਧੀ ਗੋਲੀ ਮਾਰ ਕੇ ਇਹਨਾਂ ਨੂੰ ਗੋਲੀ ਦਾ ਆਰਡਰ ਸੀ, ਜਿਵੇਂ ਸ਼ੁਭਕਰਨ ਨੂੰ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਿ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ। ਇੱਕ ਅਸੀਂ ਛੋਟੀ ਜਿਹੀ ਡਿਫੈਂਸ ਏਰੀਆ ਲਾ ਕੇ ਤਾਰ ਰੋਕਿਆ ਸੀ ਕਿ ਇਸ ਤੋਂ ਅੱਗੇ ਨਾ ਵਧੋ, ਕਿਉਂਕਿ ਅੱਗੇ ਤਸ਼ੱਦਦ ਸਰਕਾਰ ਕਰ ਰਹੀ ਆ।
ਜਿਹੜਾ ਪ੍ਰਧਾਨ ਸਾਹਿਬ, ਥੋੜ੍ਹੇ ਦਿਨ ਹੋ ਗਏ ਪਿੰਡਾਂ ਦੇ ਲੋਕਾਂ ਨੇ ਤੇ ਹੋਰ ਅ, ਸ਼ਹਿਰ ਵਾਸੀਆਂ ਨੇ ਜਿਹੜਾ ਕੀਤਾ ਸੀਗਾ, ਪ੍ਰੋਟੈਸਟ ਕੀਤਾ ਸੀਗਾ ਤੁਹਾਡੇ ਖਿਲਾਫ ਵੀ ਤੁਸੀਂ ਰਸਤਾ ਰੋਕਿਆ ਹੋਇਆ, ਫਿਰ ਉਹ ਇਹ ਤਾਂ ਤੁਹਾਨੂੰ ਕਹਿ ਰਹੇ ਆ, ਉਹ ਇਹਨਾਂ ਤੋਂ ਕੁਝ ਕਹਿ ਹੀ ਨਹੀਂ ਰਹੇ ਹੈਗੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਵੇਖੋ ਜੀ, ਜਿਹੜੇ ਉਹ ਪਿੰਡਾਂ ਤੋਂ ਲੋਕ ਆਏ ਸੀ, ਉਹ ਜ਼ਿਆਦਾਤਰ ਬੀਜੇਪੀ ਤੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਰਿਲੇਟਡ ਆਏ ਆ। ਸਾਰੀਆਂ ਉਹਨਾਂ ਦੀਆਂ ਵੀਡੀਓ ਆਡੀ ਤੇ ਫੋਟੋਆਂ ਜਿਹੜੀਆਂ ਉਹ ਵਾਇਰਲ ਹੋਈਆਂ। ਇਹਨਾਂ ਨੇ ਪਲਾਨ ਕਰਕੇ ਬੀਜੇਪੀ ਨੇ ਭੇਜੇ ਸੀ ਵੀ ਕਿਸਾਨੀ ਜਿਹੜਾ ਮੋਰਚਾ ਇਹਨੂੰ ਖਿੰਡਾਇਆ ਜਾ ਸਕੇ, ਪਰ ਲੋਕ ਪਿੰਡਾਂ ਦੇ ਵਿੱਚੋਂ ਬੜੀ ਪੱਧਰ ਤੇ ਵੱਡੀ ਪੱਧਰ ਤੇ ਇੱਥੇ ਸਾਥ ਦੇ ਰਹੇ ਨੇ, ਲੰਗਰ ਲੈ ਕੇ ਆ ਰਹੇ ਨੇ। ਪੁਆਧ ਏਰੀਆ ਜਿੰਨਾ ਵੀ ਆ ਤੇ ਸਟੇਜ ਦੀ ਸ- ਦੇ ਉੱਤੇ ਵੀ ਬਹੁਤ ਸੰਗਤ ਜਿਹੜੀ ਵੱਧ ਚੜ੍ਹ ਕੇ ਡੇਲੀ ਵੱਡੇ ਪੱਧਰ ਤੇ ਇੱਥੇ ਹਾਜ਼ਰੀ ਭਰਦੀ ਆ।
ਜਿਹੜਾ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਰਡਰ ਜੋ ਕੀਤਾ, ਤੁਸੀਂ ਇਹਦਾ welcome ਕਰਦੇ ਆ ਜੀ?
ਦੇਖੋ ਜੀ, ਅਸੀਂ ਤਾਂ ਸ਼ੁਰੂ ਤੋਂ ਇਹ ਗੱਲ ਕਹਿੰਦੇ ਆ ਵੀ ਰਸਤੇ ਖੋਲੋ, ਵੀ ਸਾਡਾ ਮਕਸਦ ਇਕੱਲਾ ਇੱਥੇ ਰੁਕਣਾ ਨਹੀਂ, ਸਾਡਾ ਮਕਸਦ ਆ ਆਪਦੀਆਂ ਮੰਗਾਂ ਲਈ, ਹੱਕੀ ਮੰਗਾਂ ਲਈ ਦਿੱਲੀ ਜਾਣਾ। ਅਸੀਂ ਉਸ ਗੱਲ ਦੇ ਉੱਤੇ ਤ- ਅ, ਪੂਰੇ ਹਾਂ, ਪਰ ਇਸ ਤੋਂ ਬਾਅਦ ਆ ਸਾਡੀ ਸੋਲਾਂ ਤਰੀਕ ਨੂੰ ਦੋਨਾਂ ਮੋਰਚਿਆਂ ਦੀ, ਦੋਨਾਂ ਫੋਰਮਾਂ ਦੀ ਵੱਡੀ ਮੀਟਿੰਗ ਹੋਊਗੀ, ਉਹਦੇ ਵਿੱਚ ਵੱਡੇ ਜਿਹੜੇ ਅਗਲੇ ਫੈਸਲੇ ਲਏ ਜਾਣਗੇ।
ਕਿਉਂਕਿ ਜਿਹੜਾ ਐਸਟੀਮੇਟ ਦਿੱਤਾ ਦਸ ਦਿਨ ਦਾ ਦਿੱਤਾ ਹੈਗਾ ਸਰ ਇਹਦੇ ਹਾਈ ਕੋਰਟ ਵੱਲੋਂ, ਇਹ ਦਸ ਦਿਨ ਦੇ ਵਿੱਚ ਵਿੱਚ ਇਹ ਰਸਤੇ 'ਚ ਖੋਲ੍ਹਣੇ ਪੈਣੇ ਆ।
ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਜੀ ਰਸਤੇ ਖੋਲੋ, ਕਿਉਂਕਿ ਆਮ ਪਬਲਿਕ ਨੂੰ ਇਹ ਖਰਾਬ ਇਹ ਕਰ ਰਹੇ ਨੇ। ਸਾਡੇ ਵੱਲੋਂ ਰਸਤੇ ਖੁੱਲੇ ਆ। ਅੱਜ ਵੀ ਤੁਸੀਂ ਦੇਖ ਰਹੇ ਹੋ, ਪਿੱਛੋਂ ਚੱਲ ਕੇ ਆਏ ਹੋ, ਤੋੜ ਰਸਤੇ ਖੁੱਲੇ ਨੇ, ਬਾਰਡਰ ਤੱਕ ਜਿਹੜੀਆਂ ਗੱਡੀਆਂ ਐ ਸਿੱਧੀਆਂ ਆ ਰਹੀਆਂ ਨੇ। ਇਹ ਸਰਕਾਰ ਵੱਲੋਂ ਜਿਹੜੇ ਬੈਰੀਕੇਡ ਲਾ ਕੇ ਰਸਤੇ ਬੰਦ ਕੀਤੇ ਗਏ ਆ।